ਲਓ ਜੀ ਸਾਧ ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਆ Anandpur sahib ਦੇ ਮੇਨ ਗੁਰਦੁਆਰਾ ਸਾਹਿਬ ਤਖਤ ਸ੍ਰੀ Kesgarh sahib. ਵੈਸੇ ਤਾਂ ਹਰ ਇੱਕ ਗੁਰਦੁਆਰਾ ਸਾਹਿਬ ਆਪਣੇ ਆਪ 'ਚ ਵਿਲੱਖਣ ਇਤਿਹਾਸ ਦਾ ਮਹੱਤਵ ਰੱਖਦਾ, ਤੇ ਪਰ ਇਹ ਇਸ ਕਰਕੇ ਖਾਸ ਆ ਕਿਉਂਕਿ ਇਸ ਜਗ੍ਹਾ ਤੇ ਬਹੁਤ ਵੱਡਾ ਜਿਹੜਾ ਸਾਨੂੰ ਮਾਣ ਮਿਲਿਆ ਸੀ, ਸਾਡੇ ਨਾਮ ਪਿੱਛੇ ਜਿਹੜਾ ਸਿੰਘ ਲੱਗਿਆ ਸੀ ਇਸ ਜਗ੍ਹਾ ਤੇ ਲੱਗਿਆ ਸੀ, ਤੇ ਸਾਨੂੰ ਅੰਮ੍ਰਿਤ ਦੀ ਦਾਤ ਇੱਥੋਂ ਮਿਲੀ ਸੀ, ਤੇ ਸਾਨੂੰ ਹੱਕ ਸੱਚ ਲਈ ਖੜਨਾ, ਅਣਖਾਂ ਲਈ ਲੜਨਾ ਇੱਥੋਂ ਸਿੱਖਣਾ ਮਿਲਿਆ ਸੀ। ਤੇ ਸੋ ਇਸ ਕਰਕੇ ਇਸ ਨੂੰ ਆਪਾਂ ਖਾਸ ਸਥਾਨ ਕਹਿੰਦੇ ਆ Anandpur sahib ਦਾ। ਤੇ ਸੋ Kesgarh sahib ਦੇ ਦਰਸ਼ਨ ਤੁਹਾਨੂੰ ਕਰਵਾਉਂਦੇ ਆ ਪੂਰੇ ਅੰਦਰੋਂ, ਤੇ ਹੋਰ ਜਿਹੜੇ ਜਿਹੜੇ ਵੀ ਸਥਾਨ ਇਹਦੇ ਨਾਲ ਇੱਥੇ ਸੰਬੰਧਿਤ ਹੋਣਗੇ ਸਾਨੂੰ ਹਰੇਕ ਚੀਜ਼ ਦਿਖਾਵਾਂਗੇ। ਠੀਕ ਹੈ, ਵੈਸੇ ਤਾਂ ਤੁਸੀਂ ਸਾਰਿਆਂ ਨੇ Kesgarh sahib ਵੇਖਿਆ ਹੋਇਆ, ਪਰ ਬਹੁਤ ਜਿਹਨੇ ਨਹੀਂ ਦਰਸ਼ਨ ਕੀਤੇ ਉਹ ਜ਼ਰੂਰ ਕਰਿਓ। Kesgarh sahib ਦੇ ਅੰਦਰ ਇੱਕ ਹੋਰ ਖਾਸ ਗੱਲ ਦੱਸਾਂ, ਇਹ ਜਿਹੜਾ ਪਿੱਛੇ ਬੋਰਡ ਦਿਖ ਰਿਹਾ, ਅਸੀਂ ਨਾ ਵੈਸੇ ਤਾਂ ਮੈਂ ਹੁਣ ਕਾਫੀ ਟਾਈਮ ਬਾਅਦ ਆਇਆ, ਪਰ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹੁੰਦੇ ਸੀ, ਅੱਜ ਤੋਂ ਲਾ ਲਓ 20-25 ਸਾਲ ਪਹਿਲਾਂ ਦੀਆਂ ਗੱਲਾਂ, ਉਦੋਂ ਵੀ ਇਹ ਬੋਰਡ ਇਦਾਂ ਹੀ ਹੁੰਦਾ ਸੀ। ਤੇ ਕਿਉਂਕਿ ਉਦੋਂ ਮੇਲਾ ਹੋਲੇ ਮਹੱਲੇ ਤੇ ਆਉਣਾ ਤਾਂ ਜਦੋਂ ਵੀ ਸਾਰੇ ਇਕੱਠੇ ਆਉਂਦੇ ਸੀ ਟਰਾਲੀ ਤੇ, ਤੇ ਜਦੋਂ ਕਿਸੇ ਨੇ ਕਹਿਣਾ ਵੀ ਕੋਈ ਗਵਾਚ ਗਿਆ ਤਾਂ ਇੱਥੇ ਆ ਕੇ ਖੜ੍ਹ ਜਿਓ। ਇਹ ਬਹੁਤ ਪੁਰਾਣਾ। ਤੇ ਸੋ ਹੁਣ ਚੱਲਦੇ ਆ ਅੰਦਰ ਤੇ ਦਰਸ਼ਨ ਕਰਾਉਂਦੇ ਤੁਹਾਨੂੰ।
ਅੰਮ੍ਰਿਤ ਛਕਾਇਆ ਤੇ Khalsa panth ਦੀ ਸਾਜਨਾ ਕੀਤੀ। ਪੰਜਾਂ ਪਿਆਰਿਆਂ ਦੇ ਨਾਮ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਦਸ਼ਮੇਸ਼ ਪਿਤਾ ਜੀ ਸ਼ਸਤਰ ਦੇ ਇਸ ਅਸਥਾਨ ਤੇ ਹਨ। ਸ਼ਸਤਰ ਜਿਹੜੇ ਇਸ
Kesgarh sahib ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੁਹਾਨੂੰ ਵੀ ਦਰਸ਼ਨ ਕਰਵਾਤੇ ਆ, ਲੰਗਰ ਪਾਣੀ ਛਕ ਲਿਆ। ਹੁਣ ਨਾ ਜਿੱਥੇ ਜੋੜਾ ਜਮ੍ਹਾਂ ਕਰਾਈਦਾ, ਨਵਾਂ ਜੋੜਾ ਘਰ ਜਿੱਥੇ ਬਣਿਆ, ਉਹਦੇ ਨਾਲ ਹੀ ਪੌੜੀਆਂ ਹੈ, ਪੌੜੀਆਂ ਚੜ੍ਹ ਕੇ ਉੱਪਰ ਗੁਰਦੁਆਰਾ ਸਾਹਿਬ ਆ ਮੰਜੀ ਸਾਹਿਬ। ਜੇ ਤੁਸੀਂ ਉੱਥੇ ਨਹੀਂ ਦਰਸ਼ਨ ਕੀਤੇ ਤਾਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਕੁਛ ਥੋੜ੍ਹੀ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਇੱਥੇ, ਤੇ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਆ। ਅਜੇ ਫਿਲਹਾਲ ਕੰਮ ਪੂਰਾ ਮੁਕੰਮਲ ਨਹੀਂ ਹੋਇਆ। ਤੇ ਮੰਜੀ ਸਾਹਿਬ ਦਾ ਕੀ ਇਤਿਹਾਸ ਆ ਉਹ ਵੇਖਦੇ ਆ ਤੇ ਤੁਹਾਨੂੰ ਕਰਾਉਂਦੇ ਅੰਦਰੋਂ ਦਰਸ਼ਨ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ Kesgarh sahib ਤੋਂ ਹੁਣ ਆਪਾਂ ਤੁਹਾਨੂੰ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ, ਦੱਸਿਆ ਵੀ ਜਿਹੜਾ ਨਵਾਂ ਜੋੜਾ ਘਰ ਬਣਿਆ ਹੋਇਆ ਉਦੋਂ ਉੱਪਰ ਚੜ੍ਹ ਕੇ ਪੌੜੀਆਂ ਤੋਂ ਕੰਸਟਰਕਸ਼ਨ ਦਾ ਕੰਮ ਵੀ ਅਜੇ ਚੱਲ ਰਿਹਾ। ਇਤਿਹਾਸ ਬਹੁਤ ਖਾਸ ਆ ਇਹ ਗੁਰਦੁਆਰਾ ਸਾਹਿਬ ਦਾ, ਮੰਜੀ ਸਾਹਿਬ ਦਾ।
ਇਤਿਹਾਸ ਇਦਾਂ ਵੀ ਸਾਹਿਬਜ਼ਾਦੇ ਜਿਹੜੇ ਸੀ ਚਾਰ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀਆਂ ਦਸਤਾਰਬੰਦੀ ਇੱਥੇ ਹੋਈ ਸੀ। ਉਹਨਾਂ ਨੂੰ ਜਿਹੜੇ ਦਮਾਲੇ ਸੀ, ਦਸਤਾਰਬੰਦੀ ਉਹਨਾਂ ਦੀ ਇੱਥੇ ਕੀਤੀ ਗਈ ਸੀ ਤੇ ਹੋਰ ਉਹਦੇ ਨਾਲ ਨਾਲ ਜਿਹੜੀ ਸ਼ਸਤਰ ਵਿੱਦਿਆ ਦਾ ਜਿਹੜਾ ਅਭਿਆਸ ਵੀ ਉਹ ਮਹਾਰਾਜ ਨੇ ਜਿਹੜਾ ਇੱਥੇ ਸ਼ੁਰੂ ਕਰਾਇਆ ਸੀ ਸਾਹਿਬਜ਼ਾਦਿਆਂ ਨੂੰ। ਤਾਂ ਬਾਕੀ ਹੋਰ ਹੁਣ ਅਸਥਾਨਾਂ ਤੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਇਸ ਸਥਾਨ ਤੇ ਤੁਹਾਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਜੇ ਤੁਸੀਂ Anandpur sahib ਆਉਂਦੇ ਹੋ ਤਾਂ ਪੁੱਛ ਕੇ ਤੁਸੀਂ ਆ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ।